ਵਿਚਾਰਧਾਰਾ ਦੀ ਗੱਲ ਕਰਨੀ ਹੈ ਕਿ ਜਿਹੜੇ ਪੰਥ ਦੇ ਨਾਂ ਤੇ ਵੋਟ ਮੰਗੀ ਜਾ ਰਹੀ ਹੈ, ਉਹਨਾਂ ਦੀ ਵਿਚਾਰਧਾਰਾ ਤੇ ਆਮ ਆਦਮੀ ਵਿਚਾਰਧਾਰਾ ਜਿਹੜੀ ਹੈ, ਕਿੰਨਾ ਕੁ ਫਰਕ ਨਜ਼ਰ?
ਉਹ ਦੇਖੋ, ਪੰਥ ਦੇ ਨਾਂ ਤੇ ਵੋਟਾਂ ਪਹਿਲਾਂ ਬਾਦਲ ਸਾਹਿਬ ਵੀ ਮੰਗਦੇ ਆ ਤੇ ਇਹਦੇ ਕੰਮ ਚੱਲੀ ਜਾਣਾ। ਧਰਮ ਨੂੰ ਵਰਤਣ ਵਾਲਾ ਕੰਮ ਕਦੇ ਰੁਕਿਆ ਨਹੀਂ ਅੱਜ ਤੱਕ, ਤੇ ਇਹ ਜਿਹਨੂੰ ਜਿੱਥੇ ਰੋਗ ਬਹਿੰਦਾ ਉੱਥੇ ਕੋ ਵਰਤ ਲੈਂਦਾ ਵਾ। ਤੇ ਬਾਕੀ ਇਹ ਆ ਵੀ ਸਾਡੀ ਤੇ ਅਸੀਂ ਤੇ ਕੰਮਾਂ ਦੀ ਰਾਜਨੀਤੀ ਕਰਦੇ ਆ। ਜੋ 2 ਸਾਲ ਕੰਮ ਕੀਤੇ ਆ ਉਹ ਲੋਕਾਂ ਨੂੰ ਦੱਸੇ ਆ, ਤੇ ਜਿਹੜੇ ਅੱਗੇ 3 ਸਾਲ ਕਰਨੇ ਆ ਉਹ ਸੰਗਤਾਂ ਨੂੰ ਦੱਸ ਰਹੇ ਆ ਵੀ ਆਹ ਕੰਮ ਕਰਾਂਗੇ।
ਪ੍ਰਤਾਪ ਸਿੰਘ ਬਾਜਵਾ ਵੱਲੋਂ ਇੱਕ ਤੰਜ ਕੱਸਿਆ ਗਿਆ, ਸੀਨੀਅਰ ਲੀਡਰ ਨੇ ਕਾਂਗਰਸ ਪਾਰਟੀ ਦੇ, ਕਹਿੰਦੇ ਇਹ ਤਾਂ ਸ਼ੁਕਰ ਮਨਾਇਆ ਕਰਨ ਆਮ ਆਦਮੀ ਪਾਰਟੀ ਦੇ ਐਮਐਲਏ ਵੀ ਸਾਡੇ ਵਿਆਹ ਹੋ ਗਏ ਐਮਐਲਏ ਬਣਨ ਤੋਂ ਬਾਅਦ, ਇਹਨਾਂ ਨੂੰ ਤਾਂ ਕਿਸੇ ਨੇ ਕੁੜੀ ਨਹੀਂ ਦੇਣੀ।
ਏਡੇ ਵੱਡੇ ਲੀਡਰ ਦਾ ਇਹ ਐਡਾ ਮਾੜਾ ਬਿਆਨ ਜਿਹੜਾ ਵਾ ਗਲਤ ਆ। ਤੇ ਬਾਕੀ ਜਿਹੜੇ ਪਹਿਲਾਂ ਵਿਆਹੇ ਸੀ ਉਹ ਉਹਨਾਂ ਨੂੰ ਕਿਹਨੇ ਦਿੱਤੀਆਂ ਵਾ ਨਾ। ਇਹ ਤੇ ਸੰਸਾਰ ਆ, ਇਹ ਸਮਾਜ ਆ, ਤੇ ਇਹ ਸ਼ਬਦ ਇਹੋ ਜਿਹੇ ਮਤਲਬ ਵੱਡੇ ਲੀਡਰਾਂ ਨੂੰ ਇਹਨਾਂ ਚੀਜ਼ਾਂ ਵੱਲ ਨਹੀਂ, ਇਹੋ ਜਿਹੀ ਬੇਤੁਕੀਆਂ ਜਿਹੀਆਂ ਬਿਆਨਬਾਜ਼ੀਆਂ ਨਹੀਂ ਦੇਣੀਆਂ ਚਾਹੀਦੀਆਂ।
ਨੌਜਵਾਨਾਂ ਦੇ ਵਿੱਚ ਇੱਕ ਨਵੀਂ ਲਹਿਰ ਹੈ ਔਰ ਤੁਹਾਡੀ ਹੋ ਸਕਦਾ ਕਿ ਜਦੋਂ ਕੋਈ ਸਮਾਂ ਹੁੰਦਾ ਸੀ ਅੱਜ ਤੋਂ ਕੋਈ 30 40 ਸਾਲ ਪਹਿਲਾਂ, ਉਹ ਲਹਿਰ ਦੇ ਵਿੱਚ ਪੰਜਾਬ ਨੇ ਬੜੇ ਸੰਤਾਪ ਹੰਡਾਏ ਨੇ। ਇਹ ਮੈਂ ਨਹੀਂ ਕਹਿ ਰਿਹਾ, ਇਹ ਪਾਰਟੀਆਂ ਦੇ ਲੀਡਰ ਵੀ ਸਪੀਚ ਦੇ ਦੌਰਾਨ ਕਹਿੰਦੇ ਨੇ, ਕਹਿੰਦੇ ਉਹ ਜਿਹੜਾ ਸਮਾਂ ਦੁਬਾਰਾ ਨਾ ਆਵੇ।
ਕੁਝ ਚੀਜ਼ਾਂ ਲਹਿਰਾਂ ਦੇ ਵਿੱਚ ਗਲਤ ਬੰਦੇ ਐਂਟਰ ਹੋ ਜਾਣ, ਉਹ ਬੜਾ ਕੁਝ ਕਰਾਉਂਦੇ ਆ। ਭਾਵੇਂ ਕਿ ਇਸ ਚੋਣ ਦੇ ਵਿੱਚ ਆਜ਼ਾਦ ਉਮੀਦਵਾਰ ਚੋਣ ਲੜਨ ਆਇਆ, ਚੋਣਾਂ ਲੜਨੀਆਂ ਚਾਹੀਦੀਆਂ ਰਾਜਨੀਤਿਕ ਬੰਦਿਆਂ ਨੂੰ। ਹੁਣ ਇਹਨਾਂ ਚੋਂ ਗਲਤ ਬੰਦੇ ਪਾਰਟੀਆਂ ਨੇ ਪਾਤੇ ਆ ਜਾਂ ਕੀ ਗੱਲ ਹੋਈ, ਉਹ ਜੇ ਮੋਟਰਸਾਈਕਲ ਦੀ ਕੱਢਦੇ ਆ ਯਾਤਰਾ ਤੇ ਉਹਦੇ ਵਿੱਚ ਹੁੱਲੜਬਾਜੀ ਹੁੰਦੀ ਆ। ਫਿਰ ਲੋਕ ਜੇ ਕਿਸੇ ਦੇ ਝੰਡਾ ਲਾਉਣ ਜਾਂਦੇ ਆ ਤੇ ਇੱਕ ਜਣਾ ਆਵਾਜ਼ ਮਾਰਦਾ, ਬਾਕੀ ਬਿਨਾਂ ਪੁੱਛਿਆ ਉਹਨਾਂ ਦੇ ਕੋਠੇ ਉੱਤੋਂ ਦੀ ਚੜ੍ਹ ਕੇ ਤੇ ਝੰਡੇ ਲਾਈ ਜਾਂਦੇ ਉਹਨਾਂ ਦੇ। ਉਹ ਚੀਜ਼ਾਂ ਲੋਕੀ ਨੈਗੇਟਿਵ ਕਹਿੰਦੇ ਆ। ਇਹ ਤੇ ਫਿਰ ਲੋਕ ਕਹਿੰਦੇ ਆ ਵੀ ਇਹ ਤੇ ਧੱਕਾ ਹੀ ਹੋ ਗਿਆ ਨਾ।
Punjab aab tak ਦੇਖ ਰਹੇ ਸਾਰੇ ਸਰੋਤਿਆਂ ਨੂੰ ਜੀ ਆਇਆਂ ਨੂੰ ਆਖਦੇ ਆ। ਬਹੁਤ ਹੀ ਵੱਡਾ ਮੁਕਾਬਲਾ ਜਿਹੜਾ ਹੈ, ਜਿਸ ਦੀ ਸਭ ਦੀ ਜਿਹੜੀ ਨਜ਼ਰ ਹੈ, ਸਾਰੇ ਪੰਜਾਬ ਦੀ ਨਜ਼ਰ ਜਿਹੜੀ ਹੈ ਹੁਣ ਖਡੂਰ ਸਾਹਿਬ ਲੋਕ ਸਭਾ ਸੀਟ ਦੇ ਉੱਪਰ ਹੈ। ਮੇਰੇ ਨਾਲ ਮਨਜਿੰਦਰ ਸਿੰਘ ਜੀ ਲਾਲਪੁਰਾ, ਹਲਕਾ ਖਡੂਰ ਸਾਹਿਬ ਤੋਂ ਵਿਧਾਇਕ ਮੌਜੂਦ ਨੇ, ਗੱਲਬਾਤ ਕਰਕੇ ਜਾਣਦੇ ਆ ਕਿਸ ਤਰੀਕੇ ਨਾਲ ਵੇਖਦੇ ਨੇ। ਇੱਥੋਂ ਕੱਲ ਵੱਡਾ ਹਜੂਮ ਵੀ ਆਇਆ, ਗਰਮੀ ਦੇ ਬਾਵਜੂਦ ਵੱਡੀ ਗਿਣਤੀ ਦੇ ਵਿੱਚ ਲੋਕ ਜਿਹੜੇ ਨੇ ਸੀਐਮ ਮਾਨ ਦੀ ਰੈਲੀ ਤੇ ਪਹੁੰਚੇ, ਤਾਂ ਧੰਨਵਾਦ ਦੇ ਰੂਪ ਵਿੱਚ ਕੀ ਕਹਿਣਾ ਚਾਹਣਗੇ, ਸਾਰੀ ਗੱਲਬਾਤ ਕਰਾਂਗੇ। ਸਭ ਤੋਂ ਪਹਿਲਾਂ ਲਾਲਪੁਰਾ ਸਾਹਿਬ, ਸਾਡੇ ਚੈਨਲ ਤੇ ਬਹੁਤ ਬਹੁਤ ਸਵਾਗਤ ਹੈ ਜੀ ਤੁਹਾਡਾ।
ਧੰਨਵਾਦ ਜੀ।
ਐਮਐਲਏ ਸਾਹਿਬ, ਵਿਚਾਰਧਾਰਾ ਦੀ ਗੱਲ ਕਰਨੀ ਹੈ ਕਿ ਜਿਹੜੇ ਪੰਥ ਦੇ ਨਾਂ ਤੇ ਵੋਟ ਮੰਗੀ ਜਾ ਰਹੀ ਹੈ, ਉਹਨਾਂ ਦੀ ਵਿਚਾਰਧਾਰਾ ਤੇ ਆਮ ਆਦਮੀ ਵਿਚਾਰਧਾਰਾ ਜਿਹੜੀ ਹੈ, ਕਿੰਨਾ ਕੁ ਫਰਕ ਨਜ਼ਰ ਆ ਜਿਹੜਾ ਉਹ ਆ ਰਿਹਾ ਜੀ?
ਉਹ ਦੇਖੋ, ਪੰਥ ਦੇ ਨਾਂ ਤੇ ਵੋਟਾਂ ਪਹਿਲਾਂ ਬਾਦਲ ਸਾਹਿਬ ਵੀ ਮੰਗਦੇ ਆ ਤੇ ਇਹਦੇ ਕੰਮ ਚੱਲੀ ਜਾਣਾ। ਧਰਮ ਨੂੰ ਵਰਤਣ ਵਾਲਾ ਕੰਮ ਕਦੇ ਰੁਕਿਆ ਨਹੀਂ ਅੱਜ ਤੱਕ, ਤੇ ਇਹ ਜਿਹਨੂੰ ਜਿੱਥੇ ਰੋਗ ਬਹਿੰਦਾ ਉੱਥੇ ਕੋਈ ਵਰਤ ਲੈਂਦਾ ਵਾ। ਤੇ ਬਾਕੀ ਇਹ ਆ ਵੀ ਸਾਡੀ ਤੇ ਅਸੀਂ ਤੇ ਕੰਮਾਂ ਦੀ ਰਾਜਨੀਤੀ ਕਰਦੇ ਆ। ਜੋ 2 ਸਾਲ ਕੰਮ ਕੀਤੇ ਆ ਉਹ ਲੋਕਾਂ ਨੂੰ ਦੱਸੇ ਆ, ਤੇ ਜਿਹੜੇ ਅੱਗੇ 3 ਸਾਲ ਕਰਨੇ ਆ ਉਹ ਸੰਗਤਾਂ ਨੂੰ ਦੱਸ ਰਹੇ ਆ ਵੀ ਆਹ ਕੰਮ ਕਰਾਂਗੇ।
ਕੇਡਰ ਰੀੜ੍ਹ ਦੀ ਹੱਡੀ ਹੁੰਦਾ। 44 ਡਿਗਰੀ ਤਾਪਮਾਨ ਦੇ ਵਿੱਚ ਝੰਡੇ ਫੜ ਕੇ ਆਮ ਆਦਮੀ ਪਾਰਟੀ ਦੇ ਔਰ ਇੱਕ ਪੈਲਸ ਦੇ ਵਿੱਚ ਗਰਮੀ ਦੇ ਬਾਵਜੂਦ ਤੁਹਾਡੇ ਸਮਰਥਕ ਖੜੇ ਰਹੇ, ਧੰਨਵਾਦ ਦੇ ਰੂਪ ਚ ਕੀ ਕਹਿਣਾ ਚਾਹੋਗੇ?
ਮੈਂ ਹਮੇਸ਼ਾ ਹੀ ਇਹਨਾਂ ਦਾ ਧੰਨਵਾਦ ਕੀਤਾ ਹਲਕਾ ਖਡੂਰ ਸਾਹਿਬ ਦੀ ਸੰਗਤ ਦਾ। ਇਹਨਾਂ ਨੇ ਮੈਨੂੰ ਵੱਡੀ ਲੀਡ ਦੇ ਨਾਲ ਪਿਛਲੀ ਵਾਰ ਵੀ ਜਿਤਾਇਆ ਤੇ ਮੋਢੇ ਨਾਲ ਮੋਢਾ ਲਾ ਕੇ, ਤੁਸੀਂ ਵੇਖੋ ਅੱਜ ਤੱਕ ਕਦੇ ਵੀ ਕੋਈ ਆਪਣਾ ਇਕੱਠ ਜਾਂ ਕੋਈ ਰੈਲੀ ਜਾਂ ਕੋਈ ਜਨਸਭਾ ਜਾਂ ਕੋਈ ਆਪਣਾ ਰੋਡ ਸ਼ੋਅ ਕੋਈ ਇੱਕ ਵੀ ਫੇਲ ਹੋਇਆ ਹੋਵੇ, ਇੱਕ ਵੀ, ਮਤਲਬ ਆਪਣੇ 13 ਸਾਲ ਦੀ ਰਾਜਨੀਤੀ ਦੇ ਵਿੱਚ ਇੱਕ ਵੀ ਲੋਕਾਂ ਨਾਲ, ਸੰਗਤਾਂ ਨਾਲ ਨਿੱਜੀ ਪ੍ਰੇਮ ਵੀ ਹੈ, ਪਰਿਵਾਰਾਂ ਦੇ ਪਰਿਵਾਰਾਂ ਨਾਲ ਮਿਲਵਰਤਨ ਆ, ਤੇ ਉਹ ਫਿਰ ਸਾਰੇ ਜਿਹੜੇ ਮੈਂ ਆਵਾਜ਼ ਲਾਉਂਦਾ ਤਾਂ ਸਾਰੇ ਜਾਣੇ ਉਹ ਸਾਥੀ ਆਉਂਦੇ ਨੇ। ਪਾਰਟੀ ਦਾ ਕੇਡਰ ਆ, ਬਹੁਤ ਮਜ਼ਬੂਤ ਕੇਡਰ ਆ ਸਾਡਾ ਹਲਕਾ ਖਡੂਰ ਸਾਹਿਬ ਦੇ ਵਿੱਚ, ਤੇ ਇਸ ਕਰਕੇ ਬਸ ਉਹਨਾਂ ਦਾ ਧੰਨਵਾਦ ਹੈ। ਮੈਂ ਤਾਂ ਰਾਤ ਦਿਨ ਹੀ ਧੰਨਵਾਦ ਉਹਨਾਂ ਦਾ ਕਰਦਾ ਰਹਿੰਦਾ ਜਿੰਨਾ ਮੈਨੂੰ MLA ਬਣਾਇਆ ਤੇ ਐਡੀ ਮਿਹਨਤ ਕਰਕੇ ਮੇਰੇ ਮਗਰ ਜਿਹੜਾ ਉਹ ਖੜਦੇ ਨੇ।
ਪ੍ਰਤਾਪ ਸਿੰਘ ਬਾਜਵਾ ਵੱਲੋਂ ਇੱਕ ਤੰਜ ਕੱਸਿਆ ਗਿਆ, ਸੀਨੀਅਰ ਲੀਡਰ ਨੇ ਕਾਂਗਰਸ ਪਾਰਟੀ ਦੇ, ਕਹਿੰਦੇ ਇਹ ਤਾਂ ਸ਼ੁਕਰ ਮਨਾਇਆ ਕਰਨ ਆਮ ਆਦਮੀ ਪਾਰਟੀ ਦੇ ਐਮਐਲਏ ਵੀ ਸਾਡੇ ਵਿਆਹ ਹੋ ਗਏ ਐਮਐਲਏ ਬਣਨ ਤੋਂ ਬਾਅਦ, ਇਹਨਾਂ ਨੂੰ ਤਾਂ ਕਿਸੇ ਨੇ ਕੁੜੀ ਨਹੀਂ ਦੇਣੀ।
ਚਲੋ, ਐਡੇ ਵੱਡੇ ਲੀਡਰ ਦਾ ਇਹ ਐਡਾ ਮਾੜਾ ਬਿਆਨ ਜਿਹੜਾ ਵਾ ਗਲਤ ਆ। ਤੇ ਬਾਕੀ ਜਿਹੜੇ ਪਹਿਲਾਂ ਵਿਆਹੇ ਸੀ ਉਹ ਉਹਨਾਂ ਨੂੰ ਕਿਹਨੇ ਦਿੱਤੀਆਂ ਵਾ ਨਾ। ਇਹ ਤੇ ਸੰਸਾਰ ਆ, ਇਹ ਸਮਾਜ ਆ, ਤੇ ਇਹ ਸ਼ਬਦ ਇਹੋ ਜਿਹੇ ਮਤਲਬ ਵੱਡੇ ਲੀਡਰਾਂ ਨੂੰ ਇਹਨਾਂ ਚੀਜ਼ਾਂ ਵੱਲ ਨਹੀਂ, ਇਹੋ ਜਿਹੀ ਬੇਤੁਕੀਆਂ ਜਿਹੀਆਂ ਬਿਆਨਬਾਜ਼ੀਆਂ ਨਹੀਂ ਦੇਣੀਆਂ ਚਾਹੀਦੀਆਂ।
ਜੀ, ਲੱਗਦਾ ਨਹੀਂ ਕਿ ਵਿਕਾਸ ਦੀ ਗੱਲ ਕਰਨੀ ਚਾਹੀਦੀ ਹੈ, ਵਿਕਾਸ ਦੇ ਨਾਂ ਤੇ ਘੇਰਨਾ ਚਾਹੀਦਾ ਹੈ ਸਰਕਾਰ ਨੂੰ?
ਹਾਂ, ਬਸ ਇਹੋ ਚੀਜ਼ਾਂ ਜਿਹੜੀਆਂ ਉਹ ਕਰਨੀਆਂ ਚਾਹੀਦੀਆਂ ਵਾ ਕਿ ਤੁਸੀਂ ਮੁੱਦਿਆਂ ਦੀ ਗੱਲ ਰੱਖੋ। ਤੁਸੀਂ ਆਪੋਜੀਸ਼ਨ ਦੇ ਵਿੱਚ ਹੋ ਤਾਂ ਤੁਹਾਨੂੰ ਜੋ ਲੱਗਦਾ ਕਿ ਜੋ ਵਿਰੋਧਤਾ ਕਰਨੀ ਚਾਹੀਦੀ ਆ ਉਹਦੇ ਤੇ ਤੁਸੀਂ ਆਓ। ਇਹੋ ਜਿਹੀਆਂ ਵੀ ਵਿਆਹ ਨਹੀਂ ਹੋਣਾ, ਉਹਦਾ ਨਹੀਂ ਹੋਣਾ, ਆਪਾਂ ਕਿਹੜਾ ਵੀ ਤੁਸੀਂ ਮੈਰਿਜ ਬਿਊਰੋ ਖੋਲ੍ਹਿਆ ਵਾ ਵੀ ਉਹਨੂੰ ਕਰਾਉਣਾ ਤੇ ਇਹਨੂੰ ਨਹੀਂ ਕਰਾਉਣਾ। ਤੁਸੀਂ ਆਪਦਾ ਕੰਮ ਕਰੋ ਜਿਹੜਾ ਲੋਕਾਂ ਨੇ ਤੁਹਾਨੂੰ ਕੰਮ ਦਿੱਤਾ।
ਆਮ ਆਦਮੀ ਪਾਰਟੀ ਦੇ ਉਮੀਦਵਾਰ ਲਾਲਜੀਤ ਸਿੰਘ ਭੁੱਲਰ ਨੇ ਲੋਕ ਸਭਾ ਹਲਕਾ ਖਡੂਰ ਸਾਹਿਬ ਤੋਂ 9 ਹਲਕਿਆਂ ਦੇ ਵਿੱਚ ਪਾਰਟੀ ਦਾ ਕੀ ਸਟੈਂਡ ਹੈ ਲੋਕਾਂ ਦੇ ਲਈ?
ਪਰਸੋਂ ਤੇ ਚੌਥ ਵੀ ਮੈਂ ਐਡਵਾਂਸ ਵਧਾਈ ਜਿਹੜੀ ਹੈ ਉਹ ਸਰਦਾਰ ਲਾਲਜੀਤ ਸਿੰਘ ਭੁੱਲਰ ਨੂੰ ਦੇ ਚੁੱਕਾ ਵਾਂ ਕਿ ਤੁਸੀਂ ਵੱਡੀ ਮਾਰਜਨ ਵਾਲੀ ਸੀਟ ਜਿਹੜੀ ਉਹ ਜਿੱਤ ਚੁੱਕੇ ਹੋ। ਇੱਥੇ ਦਿਸ ਕੁਝ ਹੋਰ ਰਿਹਾ, ਨਿਕਲਣਾ ਕੁਝ ਜਿਹੜਾ ਹੋਰ ਹੈ, ਤੇ ਦੋਵੇਂ ਪਾਰਟੀਆਂ ਜਿਹੜੀਆਂ ਉਹ ਬਿਲਕੁਲ ਗਰਾਊਂਡ 'ਤੇ ਜਿਹੜੀਆਂ ਉਹ ਹਾਸ਼ੀਏ 'ਤੇ ਆਈਆਂ ਪਈਆਂ, ਖਤਮ ਹੋਈਆਂ ਪਾਰਟੀਆਂ ਵਾ, ਤੇ ਆਪਣੀ ਪਾਰਟੀ ਸਰਕਾਰ ਦੇ ਵਿੱਚ ਹੈ, ਸਰਕਾਰ ਦਾ ਵਾਧਾ ਹੁੰਦਾ ਤਾਂ ਲੋਕ ਬੜੇ ਸਿਆਣੇ ਆ, ਹਮੇਸ਼ਾ ਸਰਕਾਰ ਨੂੰ ਵੋਟ ਕਰਦੇ ਆ। ਜਿਹੜੇ ਵਿਕਾਸ ਪਸੰਦ ਲੋਕ ਹੁੰਦੇ ਆ ਉਹ ਹਮੇਸ਼ਾ ਸਰਕਾਰ ਨੂੰ ਵੋਟ ਕਰਦੇ ਕਿ ਆਉਣ ਵਾਲੇ 3 ਸਾਲਾਂ ਦੇ ਵਿੱਚ ਸਾਡੇ ਪਿੰਡਾਂ ਦਾ, ਸਾਡੇ ਸ਼ਹਿਰਾਂ ਦਾ ਵਿਕਾਸ ਜਿਹੜਾ ਉਹ ਸਰਕਾਰ ਕਰੂਗੀ, ਉਹਨਾਂ ਦਾ ਜੇ ਉਮੀਦਵਾਰ ਜਿੱਤਦਾ। ਤੇ
ਨੌਜਵਾਨਾਂ ਦੇ ਵਿੱਚ ਇੱਕ ਨਵੀਂ ਲਹਿਰ ਹੈ ਔਰ ਤੁਹਾਡੀ ਹੋ ਸਕਦਾ ਕਿ ਜਦੋਂ ਕੋਈ ਸਮਾਂ ਹੁੰਦਾ ਸੀ ਅੱਜ ਤੋਂ ਕੋਈ 30-40 ਸਾਲ ਪਹਿਲਾਂ, ਉਹ ਲਹਿਰ ਦੇ ਵਿੱਚ ਪੰਜਾਬ ਨੇ ਬੜੇ ਸੰਤਾਪ ਹੰਡਾਏ ਨੇ। ਇਹ ਮੈਂ ਨਹੀਂ ਕਹਿ ਰਿਹਾ, ਇਹ ਪਾਰਟੀਆਂ ਦੇ ਲੀਡਰ ਵੀ ਸਪੀਚ ਦੇ ਦੌਰਾਨ ਕਹਿੰਦੇ ਨੇ, ਕਹਿੰਦੇ ਉਹ ਜਿਹੜਾ ਸਮਾਂ ਦੁਬਾਰਾ ਨਾ ਆਵੇ। ਕਿਸ ਤਰੀਕੇ ਨਾਲ ਵੇਖਦੇ ਹੋ ਜੀ?
ਦੇਖੋ, ਜਦੋਂ ਕੁਝ ਚੀਜ਼ਾਂ ਲਹਿਰਾਂ ਦੇ ਵਿੱਚ ਗਲਤ ਬੰਦੇ ਐਂਟਰ ਹੋ ਜਾਣ, ਉਹ ਬੜਾ ਕੁਝ ਕਰਾਉਂਦੇ ਆ। ਭਾਵੇਂ ਕਿ ਇਸ ਚੋਣ ਦੇ ਵਿੱਚ ਆਜ਼ਾਦ ਉਮੀਦਵਾਰ ਚੋਣ ਲੜਨ ਆਇਆ, ਚੋਣਾਂ ਲੜਨੀਆਂ ਚਾਹੀਦੀਆਂ ਰਾਜਨੀਤਿਕ ਬੰਦਿਆਂ ਨੂੰ। ਹੁਣ ਇਹਨਾਂ 'ਚੋਂ ਗਲਤ ਬੰਦੇ ਪਾਰਟੀਆਂ ਨੇ ਪਾਤੇ ਆ ਜਾਂ ਕੀ ਗੱਲ ਹੋਈ, ਉਹ ਜੀ ਮੋਟਰਸਾਈਕਲ ਦੀ ਕੱਢਦੇ ਆ ਯਾਤਰਾ ਤੇ ਉਹਦੇ ਵਿੱਚ ਹੁੱਲੜਬਾਜੀ ਹੁੰਦੀ ਹੈ। ਫਿਰ ਲੋਕ ਜੇ ਕਿਸੇ ਦੇ ਝੰਡਾ ਲਾਉਣ ਜਾਂਦੇ ਆ ਤੇ ਇੱਕ ਜਣਾ ਆਵਾਜ਼ ਮਾਰਦਾ, ਬਾਕੀ ਬਿਨਾਂ ਪੁੱਛਿਆ ਉਹਨਾਂ ਦੇ ਕੋਠੇ ਉੱਤੋਂ ਦੀ ਚੜ੍ਹ ਕੇ ਤੇ ਝੰਡੇ ਲਾਈ ਜਾਂਦੇ ਉਹਨਾਂ ਦੇ। ਉਹ ਚੀਜ਼ਾਂ ਲੋਕੀ ਨੈਗੇਟਿਵ ਕਹਿੰਦੇ ਆ। ਇਹ ਤੇ ਫਿਰ ਲੋਕ ਕਹਿੰਦੇ ਆ ਵੀ ਇਹ ਤੇ ਧੱਕਾ ਹੀ ਹੋ ਗਿਆ ਨਾ। ਨਹੀਂ ਤੇ ਆਪਾਂ ਕੀ ਕਰਦੇ ਆ, ਕੋਈ ਵੀ ਬੰਦਾ ਉਹ ਘਰੇ ਜਾਂਦਾ ਵਾ, ਸਤਿਕਾਰ ਨਾਲ ਉਹਨੂੰ ਕਹਿੰਦਾ ਵੋਟ ਪਾਇਓ ਜੀ ਸਾਨੂੰ, ਫਿਰ ਉਹ ਪੁੱਛਦਾ ਵਾ ਕਿ ਭਾਜੀ ਝੰਡਾ ਲਾ ਦਈਏ, ਠੀਕ ਹੈ। ਫਿਰ ਉਹ ਅਗਲੇ ਦੀ ਮਰਜ਼ੀ ਹੁੰਦੀ, ਉਹ ਕਹਿ ਦਿੰਦਾ ਚਲੋ ਮੈਨੂੰ ਹੀ ਫੜਾ ਦਿਓ, ਲਿਆਓ ਮੈਂ ਆਪੇ ਬੰਨ੍ਹ ਲੂੰਗਾ। ਤੇ ਇਹ ਥੋੜ੍ਹਾ ਵੀ ਆਪਾਂ ਲਾਲਾ ਲਾਲਾ ਕਰਦੇ, ਫਿਰ ਜਿਹੜਾ ਬੂਥ ਲਾਊਗਾ ਉਹ ਐਂ ਜੀ ਜਿਉਂ ਆ, ਇਹ ਚੀਜ਼ਾਂ ਇੱਦਾਂ, ਤੇ ਫਿਰ ਇਹ ਤਾਲੀਬਾਨ ਬਣਾ ਤਾ ਤੁਸੀਂ। ਫਿਰ ਇਹੋ ਚੀਜ਼ਾਂ ਤੋਂ ਤੇ ਲੋਕ ਡਰਦੇ ਆ, ਸਹਿਮੇ ਆ ਜਿਨ੍ਹਾਂ ਨੇ ਇਹ ਚੀਜ਼ਾਂ ਵੇਖੀਆਂ ਵਾ। ਯੰਗ ਮੁੰਡੇ ਆ, ਨੌਜਵਾਨ ਆ, ਜਦੋਂ ਉਹਨਾਂ ਨੂੰ ਸਮਝ ਆਉਣੀ ਹੈ ਉਦੋਂ ਸਮਝ ਆਉਂਦੀ ਹੈ 2-4 ਸਾਲਾਂ ਨੂੰ ਵੀ ਨਹੀਂ ਯਾਰ ਉਦੋਂ ਅਸੀਂ ਵਾਕਈ ਆਹ ਗਲਤੀ ਜਿਹੜੀ ਕੀਤੀ ਹੈ।
ਤੁਹਾਡਾ ਤਜਰਬਾ ਕੀ ਕਹਿੰਦਾ?
ਮੇਰਾ ਤਾਂ ਇਹੀ ਹੈ ਕਿ ਹਮੇਸ਼ਾ ਸਾਨੂੰ ਮੁੱਦਿਆਂ ਦੀ ਪੋਲਿਟਿਕਸ ਜਿਹੜੀ ਉਹ ਕਰਨੀ ਚਾਹੀਦੀ ਆ ਤੇ ਮੁੱਦਿਆਂ 'ਤੇ ਹੀ ਵੋਟ ਜਿਹੜੀ ਉਹ ਮੰਗਣੀ ਚਾਹੀਦੀ ਹੈ। ਧਰਮ ਨੂੰ ਜ਼ਿਆਦਾ ਚਿਰ ਵਰਤਿਆਂ ਕੰਮ ਜਿਹੜਾ ਉਹ ਨਹੀਂ ਚੱਲਦਾ। ਬਾਦਲ ਨੇ ਵਰਤ ਲਿਆ ਬੜਾ ਚਿਰ ਧਰਮ ਨੂੰ ਪੰਥ ਪੰਥ ਕਰਕੇ, ਉਹਨੇ ਜਿੰਨਾ ਕੁ ਵਰਤਣਾ ਸੀ, ਜਿੰਨਾ ਕੁ ਲੋਕਾਂ ਵਰਤੇ ਜਾਣਾ ਸੀ ਉਹ ਵਰਤੇ ਗਏ ਆ। ਹੁਣ ਲੋਕ ਜਿਹੜੇ ਆ ਉਹ ਬੜੇ ਸਮਝਦਾਰ ਆ, ਜਿਹੜੀਆਂ ਵਿਕਾਸ ਪਸੰਦ ਜਿਹੜੇ ਲੋਕ ਨੇ ਉਹ ਜਿਹੜੇ ਚੰਗੀਆਂ ਪਾਰਟੀਆਂ ਜਿਹੜੀਆਂ ਉਹਨੂੰ ਹਮੇਸ਼ਾ ਵੋਟ ਜਿਹੜੇ ਉਹ ਕਰਦੇ ਆ।
3 ਸਾਲ ਜਿਹੜਾ ਐਮਐਲਏ ਸ਼ਿਪ ਦਾ ਸਮਾਂ ਰਹਿੰਦਾ ਹੈ, ਉਹਨਾਂ 3 ਸਾਲਾਂ ਵਿੱਚ ਟਾਰਗੇਟ ਕੀ ਹੈ ਮਨਜਿੰਦਰ ਸਿੰਘ ਲਾਲਪੁਰਾ ਦਾ, ਤੇ 2024 ਦੇ ਵਿੱਚ ਤੇ 22 ਦੇ ਵਿੱਚ ਕਿੰਨਾ ਕੁ ਅੰਤਰ ਦਿਖ ਰਿਹਾ ਵੀ ਘੱਟ ਵੋਟਾਂ ਪੈਣਗੀਆਂ ਆਮ ਆਦਮੀ ਨੂੰ ਜਾਂ ਜ਼ਿਆਦਾ?
ਦੇਖੋ, ਹਲਕਾ ਖਡੂਰ ਸਾਹਿਬ ਦੀ ਮੈਂ ਗੱਲ ਕਰਾਂ ਤੇ ਮਤਲਬ ਸਾਲ ਕੁ ਤਾਂ ਮੈਨੂੰ ਸਮਝਦਿਆਂ ਸਮਝਾਉਂਦਿਆਂ ਲੰਘ ਗਿਆ ਵੀ ਕਿਉਂਕਿ ਇੱਕ ਆਮ ਪਰਿਵਾਰ ਚੋਂ ਗਿਆ ਵੀ ਕਿਵੇਂ ਕੰਮ ਜਿਹੜਾ ਚੱਲਣਾ।
ਜੀ,
ਪਿਛਲੇ ਸਾਲ ਦੇ ਵਿੱਚ ਆਪਾਂ ਖੂਬ ਪੈਸਾ ਜਿਹੜਾ ਹਲਕਾ ਖਡੂਰ ਸਾਹਿਬ ਦੇ ਵਿੱਚ ਲੈ ਕੇ ਆਏ ਆ। ਮੈਂ ਅੱਗੇ ਵੀ ਤੁਹਾਡੀਆਂ ਇੰਟਰਵਿਊ ਦੇ ਵਿੱਚ ਕਈ ਵਾਰ ਇਹ ਦੱਸ ਚੁੱਕਾ ਵਾ। ਅਗਲੇ 3 ਸਾਲ ਮੈਂ ਬੜਾ ਖੁੱਭ ਕੇ ਕੰਮ ਕਰਨ ਵਾਲਾ ਵਾਂ। ਮੈਨੂੰ ਬੜੀਆਂ ਚੀਜ਼ਾਂ ਦੀ ਸਮਝ ਆਈ ਹੈ ਵੀ ਕਿੱਦਾਂ ਕਿਹਨੂੰ ਕਿੱਦਾਂ ਕਿਹੜੀ ਚੀਜ਼ ਕਿਹੜੀ ਕਿੱਦਾਂ ਕਰਨੀ ਹੈ।
ਜਿਹੜੇ ਪਿੰਡਾਂ ਦੇ ਵਿੱਚੋਂ ਐਰਕੀ ਆਪਾਂ ਵੱਡੀ ਲੀਡ ਦੇ ਨਾਲ ਜਿੱਤ ਕੇ ਆਏ, ਉਹ ਪਿੰਡ ਆਪਾਂ ਪੂਰੇ ਵਧੀਆ ਬਣਾ ਦਿਆਂਗੇ, ਸਵਾਦ ਆ ਜਾਊਗਾ। ਜੇ ਕਿਸੇ ਪਿੰਡ 'ਚੋਂ ਰਹੇ ਹੋਏ ਨਾ, ਤਾਂ ਉਹ ਪਛਤਾਵਾ ਜਿਹਾ ਹੋਊਗਾ ਉਹ ਪਿੰਡ ਵਾਲਿਆਂ ਨੂੰ ਵੀ, ਯਾਰ ਜੇ ਕਿਤੇ ਅਸੀਂ ਵੀ ਪਿੰਡੋਂ ਜਿਤਾਇਆ ਹੁੰਦਾ ਨਾ, ਵਾਕਈ ਬੰਦੇ ਨੇ ਕਮਾਲ ਕਰਤੀ ਆ। ਖੂਬ ਪੈਸਾ ਜਿਹੜਾ ਆਪਾਂ ਆਉਣ ਵਾਲੇ ਸਮੇਂ ਦੇ ਵਿੱਚ ਪਿੰਡਾਂ ਦੇ ਵਿੱਚ ਲਾ ਰਹੇ ਹਾਂ ਤੇ ਪਿੰਡ ਜਿਹੜੇ ਆ ਉਹ ਬਹੁਤ ਵਧੀਆ ਬਣਾਵਾਂਗੇ। ਜਿਹੜੇ ਪਿੰਡ 'ਚੋਂ ਜਿੰਨੀ ਲੀਡ ਦੇ ਨਾਲ ਮੈਂ ਵੱਧ ਨਾਲ ਜਿੱਤ ਕੇ ਆਇਆ, ਉਨਾ ਹੀ ਧਿਆਨ ਮੈਂ ਉਸ ਪਿੰਡ ਦਾ ਰੱਖਣਾ ਹੈ। ਕਿਉਂ? ਕਿਉਂਕਿ ਉਹਨਾਂ ਲੋਕਾਂ ਨੇ ਸਰਕਾਰ ਦਾ ਧਿਆਨ ਰੱਖਿਆ ਕਿ ਠੀਕ ਹੈ ਜੀ, ਸਰਕਾਰ ਨੂੰ ਵੋਟ ਦਿੱਤੀ, ਲੀਡ ਨਾਲ ਦਿੱਤੀ। ਸੋ ਜਿਹੜੇ ਪਿੰਡ 'ਚੋਂ ਵੱਡੀ ਲੀਡ ਨਾਲ ਆਊਂਗਾ, ਉੱਦਾਂ ਹੀ ਗ੍ਰਾਂਟਾਂ ਦੀ ਡਿਸਟ੍ਰੀਬਿਊਸ਼ਨ ਹੈ ਜਿਹੜੀ, ਉਹ ਵੀ ਉਸੇ ਹਿਸਾਬ ਨਾਲ ਹੀ ਐਰਕੀ ਚੱਲੂਗੀ, ਕਿਉਂਕਿ ਜਿੱਥੋਂ ਦੇ ਲੋਕ ਵੱਧ ਵਿਕਾਸ ਪਸੰਦ ਹੋਣ ਤੇ ਸਾਡਾ ਵੀ ਫਰਜ਼ ਹੈ ਫਿਰ, ਜੇ ਉਹ ਏਡੀ ਵੱਡਾ ਸਾਥ ਦਿੰਦੇ ਆ, ਆਪਣੇ ਪਿੰਡ ਲਈ ਵੋਟ ਕਰਦੇ ਆ ਕਿ ਸਾਡੇ ਪਿੰਡ ਦਾ ਵਿਕਾਸ ਹੋਊਗਾ, ਸਾਡੇ ਹੋਰ ਕੰਮਕਾਰ ਹੋਣਗੇ, ਤਾਂ ਫਿਰ ਸਰਕਾਰਾਂ ਦਾ ਵੀ ਫਰਜ਼ ਬਣਦਾ ਕਿ ਉਸ ਪਿੰਡ ਵੱਲ ਵੱਖਰੇ ਢੰਗ ਨਾਲ ਨਜ਼ਰ ਰੱਖੀ ਜਾਵੇ।
ਪ੍ਰਧਾਨ ਮੰਤਰੀ ਸ਼੍ਰੀ ਨਰਿੰਦਰ ਮੋਦੀ ਜੀ ਕਹਿੰਦੇ ਨੇ ਪੰਜਾਬ ਦੇ ਨਾਲ ਮੇਰਾ ਖੂਨ ਦਾ ਰਿਸ਼ਤਾ ਹੈ।
ਉਹ ਤੇ ਵੀਰ ਜਿੱਥੇ ਜਾਂਦਾ ਉੱਥੇ ਹੀ ਕੁਛ ਨਾ ਕੁਛ ਕਹਿ ਦਿੰਦਾ। ਜਿੱਦਾਂ ਹੁਣ ਮਾਨ ਸਾਹਿਬ ਦੱਸਦੇ ਸੀ ਵੀ ਉਹ ਕਹਿੰਦਾ ਜੀ ਮੈਂ ਈਸਰੋ ਗਿਆ ਤੇ ਕਹਿੰਦਾ ਵੀ ਈਸਰੋ ਨਾਲ ਮੇਰਾ ਬੜਾ ਪੁਰਾਣਾ ਰਿਸ਼ਤਾ, ਤੇ ਕਹਿੰਦਾ ਮਾਨ ਸਾਹਿਬ ਕਹਿੰਦੇ ਮੈਂ ਗਿਆ ਈਸਰੋ ਨਾਲ ਇਹਦਾ ਕਿੱਥੋਂ ਮਤਲਬ ਲਿੰਕ ਬਣ ਗਿਆ, ਤੇ ਪੜ੍ਹਿਆ ਹੀ ਨਹੀਂ ਆ। ਉਹ ਬਾਅਦ ਚ ਫਿਰ ਆਂਦਾ ਵੀ ਉਹ ਇਹਨੂੰ ਸਕੂਲ ਦੇ ਵਿੱਚ ਜਦੋਂ ਕਿਤੇ ਕਹਿੰਦੇ ਹੁੰਦੇ ਸੀ ਇਸਰੋ ਮੇ ਬੈਠੋ, ਇਸਰੋ ਮੇ ਬੈਠੋ, ਇਸਰੋ ਮੇ ਬੈਠੋ, ਉਹ ਇਸਰੋ ਆ ਕਿਤੇ, ਤੇ ਬਣਾ ਕੇ ਲੋਕਾਂ ਨੂੰ ਦੱਸ ਗਿਆ ਵੀ ਮੇਰਾ ਦੂਜਾ ਇਸਰੋ ਨਾਲ ਜਿਹੜਾ ਪੁਰਾਣਾ ਉਹ ਨਾਤਾ ਹੈ। ਸੋ ਇਹ ਤਾਂ ਬੇਤੁਕੀਆਂ ਗੱਲਾਂ। 15 ਲੱਖ ਵੀ ਆਉਣਾ ਸੀ, ਉਹ ਵੀ ਨਹੀਂ ਅਜੇ ਆਪਣਾ ਆਇਆ। ਕਾਲਾ ਧਨ ਆਉਣਾ ਸੀ ਬਾਹਰੋਂ, ਉਹ ਵੀ ਨਹੀਂ ਅਜੇ ਆਇਆ। ਸਿਲੰਡਰ ਦੀ ਸਬਸਿਡੀ ਜਦੋਂ 400 ਦਾ ਸੀ, ਕਹਿੰਦਾ ਤੁਹਾਨੂੰ ਬਾਕੀ 1000 ਰੁਪਈਏ ਦਾ ਲਓ, ਬਾਕੀ 600 ਆਇਆ ਕਰਨਾ ਖਾਤੇ 'ਚ। ਉਹ ਹੌਲੀ ਹੌਲੀ ਉਹ ਵੀ ਕੰਮ ਨਿਬੜ ਗਿਆ ਤੇ ਉਹ ਮਤਲਬ 1100 ਦੇ ਆਸ-ਪਾਸ ਜਿਹੜਾ ਬੰਦੇ ਨੂੰ ਹੁਣ ਜਿਹੜਾ ਵਾ ਸਿਲੰਡਰ ਲੈਣਾ ਪੈਂਦਾ ਵਾ। ਤੇ ਆਹ ਕਣਕ ਆ ਗਰੀਬਾਂ ਦੀ 30 ਕਿੱਲੋ ਤੋਂ 20 ਕਰਤੀ, 20 ਤੋਂ 10 ਕਰਤੀ ਆ। ਤੇ ਬਸ ਉਹਦੇ ਪੰਜਾਬ ਨੂੰ ਮਾਰਨ ਤੇ ਹੋਇਆ ਤੇ ਆਪਾਂ ਐਰਕੀ ਨੂੰ ਹਰਾਉਣਾ ਤਗੜੇ ਹੋ ਗਏ ਸਾਰਿਆਂ ਨੂੰ।
ਐਮਐਲਏ ਸਰਦਾਰ ਮਨਜਿੰਦਰ ਸਿੰਘ ਲਾਲਪੁਰਾ ਜੀ ਹੁਣ ਅੰਤ ਵਿੱਚ ਜਿੰਨੇ ਵੀ ਚੈਨਲ ਦੇ ਮਾਧਿਅਮ ਰਾਹੀਂ ਦੇਖ ਰਹੇ ਨੇ, ਦੱਸ ਦਿਓ ਬਟਨ ਕਿੰਨਾ ਨੰਬਰ ਹੈ ਤੇ ਕਿੰਨੀ ਲੀਡ ਤੁਸੀਂ ਆਪਣੇ ਹਲਕੇ 'ਚੋਂ ਵੇਖ ਰਹੇ ਹੋ?
ਹਲਕਾ ਖਡੂਰ ਸਾਹਿਬ ਦੇ ਸਾਰੇ ਹੀ ਨਗਰ ਨਿਵਾਸੀਆਂ ਨੂੰ ਤੇ ਵੋਟਰਾਂ ਨੂੰ, ਸਪੋਰਟਰਾਂ ਨੂੰ ਵੀ ਕਹਿਣਾ ਚਾਹੁੰਦਾ, 2 ਸਾਲ ਪੂਰੀ ਮੈਂ ਮਿਹਨਤ ਕੀਤੀ ਹੈ। ਪਿੰਡਾਂ ਦੇ ਵਿੱਚ ਸਾਡੇ ਪੰਚ ਸਰਪੰਚ ਨਾ ਹੋਣ ਕਾਰਨ ਥੋੜ੍ਹੀ ਕੋਈ ਕਸਰ ਰਹਿ ਗਈ ਹੋਊਗੀ, ਉਹ ਵੀ ਹੁਣ ਆਪਣੇ ਪੰਚ ਸਰਪੰਚ ਬਣਨੇ ਆ। ਉਹ ਆਪਾਂ ਜਿਹੜਾ ਪਿੰਡਾਂ ਦੇ ਵਿੱਚ ਜਿਹੜਾ ਵਿਕਾਸ ਉਹ ਪੂਰੇ ਜ਼ੋਰ ਨਾਲ ਚਲਾਉਣਾ ਹੈ। ਜਿਸ ਪਿੰਡ ਦੇ ਵਿੱਚੋਂ ਵੱਧ ਲੀਡ ਨਾਲ ਜਿੱਤ ਕੇ ਆਇਆ, ਉਸ ਪਿੰਡ ਦੀ ਉਨੀ ਹੀ ਵੱਧ ਸੁਣਵਾਈ ਤੇ ਉਨੇ ਹੀ ਵੱਧ ਜਿਹੜੀ ਆ ਗ੍ਰਾਂਟਸ ਆ ਉਹ ਪਿੰਡਾਂ ਨੂੰ ਜਿਹੜੀਆਂ ਉਹ ਦਿੱਤੀਆਂ ਜਾਣਗੀਆਂ ਆਉਣ ਵਾਲੇ ਸਮੇਂ ਦੇ ਵਿੱਚ। ਸੋ ਹਰੇਕ ਮੇਰੇ ਵੋਟਰ ਸਪੋਰਟਰ ਨੂੰ ਕਿ ਉਹ ਆਪਣੇ ਨਗਰ ਨੂੰ, ਪਿੰਡ ਨੂੰ ਵਧੀਆ ਬਣਾਉਣ ਲਈ, ਇਸ ਵਿਕਾਸ ਦੇ ਰਾਹ 'ਤੇ ਪਿੰਡ ਨੂੰ ਖੜ੍ਹਨ ਦੇ ਲਈ ਐਰਕੀ 4 ਨੰਬਰ ਦਾ ਬਟਨ ਜਿਹੜਾ ਚੋਣ ਨਿਸ਼ਾਨ ਝਾੜੂ ਦਾ, ਉਹ ਦਬਾ ਦਿਓ। ਸੋ ਮੈਂ ਇਹ ਤੁਹਾਡੇ ਨਾਲ ਵਾਅਦਾ ਕਰਦਾ ਕਿ ਪਹਿਲਾਂ ਵਾਂਗ ਰਾਤ ਦਿਨ ਮਿਹਨਤ ਜਿਹੜੀ ਆ ਉਹ ਕਰਾਂਗਾ ਤੇ ਜਿਹੜਾ ਇਹ ਵਾਅਦਾ ਦਿੱਤਾ ਹੈ ਕਿ ਜਿਸ ਪਿੰਡੋਂ ਜਿੰਨੀ ਲੀਡ ਨਾਲ ਜਿੱਤ ਕੇ ਆਇਆ, ਉਨੀ ਹੀ ਵੱਡੀਆਂ ਗ੍ਰਾਂਟਾਂ ਉਸ ਪਿੰਡ ਨੂੰ ਜਿਹੜੀਆਂ ਉਹ ਅਗਲੇ 3 ਸਾਲ ਦੇ ਵਿੱਚ ਦਿੱਤੀਆਂ ਜਾਣਗੀਆਂ ਤੇ ਉਹਨਾਂ ਦੀ ਗੱਲ ਜਿਹੜੀ ਉਹ ਪਹਿਲ ਦੇ ਆਧਾਰ ਤੇ ਸੁਣੀ ਜਾਇਆ ਕਰੂਗੀ, ਕਿਉਂਕਿ ਜਿਹੜਾ ਪਿੰਡ ਨਗਰ ਦੇ ਲੋਕ ਸਾਨੂੰ ਇਸ ਵਿਕਾਸ ਦੇ ਨਾਂ ਤੇ ਸਰਕਾਰ ਨੂੰ ਵੋਟ ਪਾਉਂਦੇ ਆ ਤੇ ਵੱਡੀ ਲੀਡ ਨਾਲ ਜਿਤਾਉਂਦੇ ਆ, ਤੇ ਸਾਡਾ ਵੀ ਫਰਜ਼ ਬਣਦਾ ਕਿ ਜੇ ਉਸ ਪਿੰਡ ਨੇ ਸਾਡਾ ਖਾਸ ਖਿਆਲ ਰੱਖਿਆ ਕਿ ਵੱਡੀ ਲੀਡ ਨਾਲ ਜਿਤਾਇਆ, ਤੇ ਸਾਡਾ ਵੀ ਫਰਜ਼ ਹੈ ਕਿ ਉਸ ਪਿੰਡ ਦਾ ਜਿਹੜਾ ਖਾਸ ਖਿਆਲ ਆ ਉਹ ਰੱਖਿਆ ਜਾਵੇ, ਉੱਥੋਂ ਦੇ ਵਿਕਾਸ ਪਸੰਦ ਜਿਹੜੇ ਲੋਕ ਆ ਉਹਨਾਂ ਦਾ ਖਿਆਲ ਜਿਹੜਾ ਰੱਖਿਆ ਜਾਵੇ। ਕਿਉਂਕਿ ਬੰਦਾ ਜਦੋਂ ਪਿੰਡੋਂ ਜਿੱਤਿਆ ਹੁੰਦਾ ਨਾ, ਮੰਨ ਲਓ ਕੋਈ ਵੀ ਆਗੂ ਆ ਜਾਂ ਪਿੰਡ ਵਾਲੇ ਉਹ ਜਿੱਤੇ ਹੋਣ, ਉਹ ਠੋਕ ਕੇ ਕਹਿੰਦੇ ਐਮਐਲਏ ਸਾਹਿਬ ਪਿੰਡੋਂ ਜਿਤਾਇਆ ਤੁਹਾਨੂੰ ਤੇ ਤੁਸੀਂ ਆਹ ਸਾਨੂੰ ਇੰਨੇ ਪੈਸੇ ਚਾਹੀਦੇ, ਸਾਡੇ ਆਹ ਕੰਮ। ਪਿੰਡੋਂ ਹਾਰੇ ਹੋਈਏ, ਉਹਨਾਂ ਦੀ ਐਮਐਲਏ ਨਾਲ ਅੱਖ ਨਹੀਂ ਰਲਦੀ। ਐਮਐਲਏ ਹਲਕੇ 'ਚੋਂ ਜਿੱਤਿਆ ਹੋਵੇ ਤੇ ਉਹ ਸਰਕਾਰ ਨੂੰ ਜਾ ਕੇ ਕਹਿੰਦਾ ਇੱਥੇ ਰੱਖੋ ਭਾਊ, ਸਾਡੇ ਲੋਕਾਂ ਦੀਆਂ ਆਹ ਡਿਮਾਂਡਾਂ। ਐਮਐਲਏ ਹਲਕੇ 'ਚੋਂ ਹਾਰਿਆ ਹੋਵੇ, ਉਧਰ ਉਹਦੀ ਸਰਕਾਰ ਨਾਲ ਅੱਖ ਨਹੀਂ ਰਲਦੀ, ਪਿੰਡਾਂ ਦਾ ਕੰਮ ਉੱਥੇ ਹੀ ਰਹਿ ਜਾਂਦਾ। ਪੁਰਾਣੇ ਪੋਲੀਟੀਸ਼ੀਅਨ ਬੜੀ ਆਰਾਮ ਨਾਲ ਬੈਠੇ ਹੁੰਦੇ, ਕੋਈ ਜਿੱਤ ਜੇ ਹਾਰ ਜੇ ਉਹਨਾਂ ਨੂੰ ਫਰਕ ਨਹੀਂ ਪੈਂਦਾ ਹੁੰਦਾ, ਆਪਣੇ ਕਾਰੋਬਾਰ ਹੀ ਵਪਾਰੀ ਬੰਦੇ ਹੀ, ਉਹ ਵਪਾਰ ਕਰਦੇ ਸੀ, ਵੋਟਾਂ ਹੀ ਖਲੋ ਜਾਂਦੇ, ਹੱਥ ਜੋੜਨ ਲੱਗ ਪੈਂਦੇ, ਜੇ ਪੈ ਗਈਆਂ ਚਾਰ ਤਾਂ ਵੀ ਠੀਕ, ਇੱਦਾਂ ਕਰਦੇ ਹੁੰਦੇ ਸੀ, ਜੇ ਨਹੀਂ ਪੈ ਗਈਆਂ ਤਾਂ ਤਾਂ ਵੀ ਠੀਕ ਆ, ਵੀ ਉਹਦੇ ਕਾਰੋਬਾਰ ਹੀ ਉਹਨਾਂ ਨੂੰ ਕੋਈ ਇਸ ਗੱਲ ਨਾ ਹੋਣੀ। ਜੇ ਜਿੱਤ ਜਾਂਦੇ ਸੀ ਤੇ ਕਾਰੋਬਾਰ ਉਨੀ ਤੇਜ਼ੀ ਨਾਲ ਚਲਾ ਦਿੰਦੇ ਸੀ, ਤਾਕਤ ਹੱਥ 'ਚ ਆ ਜਾਂਦੀ ਸੀ, ਤੇ ਜਦੋਂ ਹਾਰ ਜਾਂਦੇ ਸੀ ਉਹ ਤੇ ਫਿਰ ਉਦੋਂ ਚੱਲਣ ਹੀ ਡਿਆ ਹੁੰਦਾ ਸੀ ਜਿੱਦਾਂ ਦਾ ਹਨਾ। ਤੇ ਪਰ ਆਪਾਂ ਜਿਹੜਾ ਉਹ ਵਿਕਾਸ ਦੇ ਉੱਤੇ ਜਿਹੜਾ ਕੰਮ ਆ ਉਹ ਕਰਨਾ ਚਾਹੁੰਦੇ ਹਾਂ ਤੇ ਵੱਡੀ ਲੀਡ ਨਾਲ ਮੈਂ ਇਹੀ ਕਹੂੰਗਾ ਕਿ ਭਰਾਵੋ, ਭੈਣੋ, ਬਜ਼ੁਰਗੋ, ਨੌਜਵਾਨੋ, ਵਿਕਾਸ ਦੇ ਲਈ ਇਸ ਵਾਰ ਆਪਾਂ 4 ਨੰਬਰ ਬਟਨ ਜਿਹੜਾ ਝਾੜੂ ਦਾ ਉਹਨੂੰ ਦਬਾਈਏ। ਤੁਸੀਂ ਵੱਡੀ ਲੀਡ ਨਾਲ ਪਿੰਡੋਂ ਜਿਤਾ ਕੇ ਆ ਜਾਓ, ਮੇਰਾ ਕੰਮ ਆ ਤੁਹਾਡੇ ਪਿੰਡ ਨੂੰ ਸਵਾਰਨਾ।
ਸੂਤਰਾਂ ਦੇ ਹਵਾਲੇ ਤੋਂ ਵੀ ਇੱਕ ਖਬਰ ਆਉਂਦੀ ਹੈ ਕਿ ਜੇਕਰ ਲਾਲਜੀਤ ਸਿੰਘ ਭੁੱਲਰ ਐਮਪੀ ਬਣਦੇ ਨੇ ਤੇ ਮਨਜਿੰਦਰ ਸਿੰਘ ਲਾਲਪੁਰਾ ਮੰਤਰੀ ਬਣਨਗੇ।
ਇਹ ਮੱਥੇ ਦੀਆਂ ਲਕੀਰਾਂ ਹੁੰਦੀਆਂ। ਸਾਡੇ ਪਰਿਵਾਰ ਨੇ ਦੇ ਵਿੱਚ ਲੋਕਾਂ ਨੇ ਮੈਨੂੰ ਵੋਟ ਪਾ ਕੇ ਐਮਐਲਏ ਬਣਾਇਆ। ਸਾਡੇ ਬਜ਼ੁਰਗਾਂ ਕਦੇ ਸੋਚਿਆ ਵੀ ਨਾ ਸ਼ਾਇਦ ਹੋਵੇ ਵੀ ਇਹ ਐਮਐਲਏ ਸਾਡੇ ਪਰਿਵਾਰ ਚੋਂ ਕੋਈ ਬਣੂਗਾ। ਇਹ ਮੱਥੇ ਦੀਆਂ ਲਕੀਰਾਂ, ਇਹ ਕੁਦਰਤ ਦੀ ਦੇਣ ਆ, ਜੋ ਉਹਨੇ ਬੰਦੇ ਲਈ ਸੋਚਿਆ, ਜੋ ਲਿਖਤ ਹੋਈ ਆ, ਉਸੇ ਹਿਸਾਬ ਨਾਲ ਹੀ ਚੱਲਣਾ ਵਾ। ਮੈਂ ਸਿਆਸੀ ਕਿਆਸਾਈਆਂ ਲਾਈ ਜਾਈਏ, ਲੋਕਾਂ ਦੀ ਆਵਾਜ਼ ਲਾਈ ਜਾਓ, ਇਹਦੇ ਨਾਲ ਕੋਈ ਬੜਾ ਫਰਕ ਨਹੀਂ ਪੈਣ ਵਾਲਾ। ਇਹ ਜੋ ਧੁਰੋਂ ਲਿਖੀ ਨਾ ਬੰਦੇ ਦੀ, ਜਿੰਨੀ ਲਿਖੀ, ਜੋ ਉਹਦੇ ਕਰਮਾਂ 'ਚ ਲਿਖਿਆ ਹੋਣਾ ਉਹੀ ਹੈ ਜੋ ਉਹਨੇ ਲਿਖਿਆ ਹੈ।
ਕਿਆ ਬਾਤ ਹੈ ਜੀ, ਬਹੁਤ ਬਹੁਤ ਧੰਨਵਾਦ ਜੀ ਸਾਡੇ ਨਾਲ ਗੱਲਬਾਤ ਕਰਨ ਲਈ।
ਧੰਨਵਾਦ ਜੀ, ਧੰਨਵਾਦ।
ਸੋ ਇਹ ਸਨ ਆਮ ਆਦਮੀ ਪਾਰਟੀ ਦੇ ਖਡੂਰ ਸਾਹਿਬ ਤੋਂ ਐਮਐਲਏ ਸਰਦਾਰ ਮਨਜਿੰਦਰ ਸਿੰਘ ਜੀ ਲਾਲਪੁਰਾ, ਜਿਨ੍ਹਾਂ ਦੇ ਨਾਲ ਸਾਡੀ ਗੱਲਬਾਤ ਹੋਈ ਹੈ। ਪਰ ਵੇਖਣ ਵਾਲੀ ਗੱਲ ਹੁਣ ਇਹ ਹੈਗੀ ਕਿ ਲੋਕ ਜਿਹੜੇ ਆ ਉਹ 1 ਤਰੀਕ ਨੂੰ ਕਿਹੜੇ ਬਟਨ ਤੋਂ ਰੰਗ ਉਡਾ ਦਿੰਦੇ ਨੇ ਨਿਸ਼ਾਨ ਦਾ ਨੱਪ ਨੱਪ ਕੇ, ਇਹ ਵੇਖਣ ਵਾਲੀ ਗੱਲ ਰਹੇਗੀ। ਹਰ ਕਵਰੇਜ ਜਿਹੜੀ ਤੁਹਾਡੇ ਤੱਕ ਪਹੁੰਚਾਉਂਦੇ ਰਵਾਂਗੇ। ਕੈਮਰਾਮੈਨ ਸੁੱਖ ਦੇ ਨਾਲ ਮੈਂ ਦਲਜੀਤ ਸਿੰਘ, Punjab Aab Tak news, ਤਰਨਤਾਰਨ।